ਪ੍ਰਾਚੀਨ ਮਾਈਸਰਖਾਨਾ ਮੰਦਰ ਦੇ ਵਿਵਾਦ ਨੂੰ ਲੈ ਕੇ ਅੱਜ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਰੋਡ ਜਾਮ ਕਰਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਆਗੂਆਂ ਤੇ ਹਿੰਦੂ ਸੰਗਠਨਾਂ ਨੇ ਜੋ ਰੋਸ ਜਤਾਇਆ ਕਿ ਐੱਮਐਲਏ ਦੇ ਇੱਕ ਭਰਾ ਤੇ ਹੋਰ ਸਾਥੀਆਂ ਵੱਲੋਂ ਪ੍ਰਾਚੀਨ ਮੰਦਰ ਵਿੱਚ ਦਾਖਲ ਹੋ ਕੇ ਉੱਥੇ ਬੇਅਦਬੀ ਕੀਤੀ ਗਈ। ਇਸ ਦੌਰਾਨ ਉਹਨਾਂ ਦੋਸ਼ ਲਾਇਆ ਕਿ ਉਹਨਾਂ ਵੱਲੋਂ ਜੋੜੇ ਮੰਦਰ ਦੇ ਅੰਦਰ ਦਾਖਲ ਕੀਤੇ ਗਏ ਅਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ, ਜਿਸ ਤੋਂ ਬਾਅਦ ਵੱਖ-ਵੱਖ ਹਿੰਦੂ ਰਾਜਨੀਤਿਕ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਰੋਸ ਮਾਰਚ ਕੱਢਿਆ ਗਿਆ ਤੇ ਇਸ ਤੋਂ ਬਾਅਦ ਮੇਨ ਰੋਡ ਤੇ ਧਰਨਾ ਦੇ ਕੇ ਚੱਕਾ ਜਾਮ ਕੀਤਾ। ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਹਿੰਦੂ ਜਥੇਬੰਦੀਆਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਵੱਲੋਂ ਮੁਲਜ਼ਮਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ, ਜਿਸ ਤੋਂ ਬਾਅਦ ਧਰਨਾ ਹਟਾਇਆ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਵੱਖ-ਵੱਖ ਹਿੰਦੂ ਜਥੇਬੰਦੀਆਂ ਨੇ ਜੋ ਧਰਨਾ ਦੇ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੀਆਂ ਹਨ।
ਬੇਅਦਬੀ ਕੀਤੀ, ਪ੍ਰਸ਼ਾਦ ਵਾਲੇ ਕਮਰੇ ਜੁੱਤਿਆਂ ਨਾਲ ਵੜੇ, ਪ੍ਰਸ਼ਾਦ 'ਚ ਜੂਠ ਪਾਈ, ਲੋਕਾਂ ਨੂੰ, ਮੈਂਬਰਾਂ ਨੂੰ ਗਾਲਾਂ ਦਿੱਤੀਆਂ, ਧੱਕੇ ਮਾਰ ਕੇ ਬਾਹਰ ਕੱਢੇ, 4 ਘੰਟੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ। ਇਹ ਚੀਜ਼ਾਂ ਦਾ ਵਿਰੋਧ ਕਰਦੇ ਹੋਏ ਅਸੀਂ ਉਹਨਾਂ ਨੂੰ ਕਬਜ਼ਾ ਕਰਨ ਤੋਂ ਰੋਕਿਆ। ਤਾਂ ਇਸ ਦਾ ਵਿਰੋਧ ਕਰਦੇ ਹੋਏ ਅਸੀਂ ਅਗਲੇ ਦਿਨ ਦਰਖਾਸਤ ਦਿੱਤੀ ਐਸਐਸਪੀ ਤੇ ਡੀਸੀ ਨੂੰ, ਉਹ ਤੇ ਕਾਰਵਾਈ ਨਹੀਂ ਹੋਈ। ਤਾਂ ਸਾਰਿਆਂ ਨੇ ਫਿਰ ਸ਼ਹਿਰ ਵਾਸੀ ਜੋ ਸਨਾਤਨੀ ਜਾਂ ਜੋ ਮਾਤਾ ਦੇ ਚਰਨਾਂ 'ਚ ਸ਼ੀਸ਼ ਨਿਵਾਉਂਦੇ ਆ, ਉਹ ਸਾਰਿਆਂ ਨੇ ਇਕੱਠਾ ਹੋ ਕੇ ਮੰਗ ਰੱਖੀ ਵੀ ਪਰਚਾ ਦਰਜ ਹੋਣਾ ਚਾਹੀਦਾ, ਬੰਦਿਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਮੰਦਰ ਪ੍ਰਬੰਧਨ ਨੂੰ ਉਸੇ ਤਰ੍ਹਾਂ ਬਹਾਲ ਕਰਨਾ ਚਾਹੀਦਾ, ਸਿਕਿਉਰਿਟੀ ਲਾਉਣੀ ਚਾਹੀਦੀ ਹੈ, ਜਿਹੜੇ ਅਣਪਛਾਤੇ ਬੰਦੇ 150-200 ਸੀ ਉਹਨਾਂ ਨੂੰ ਵੀ ਵਿੱਚ ਨਾਮਜ਼ਦ ਕਰਨਾ ਚਾਹੀਦਾ। ਇਹ ਚੀਜ਼ਾਂ ਰੱਖ ਕੇ ਅਸੀਂ ਮੰਗ ਰੱਖੀ। ਮੰਗ ਰੱਖ ਕੇ ਅਸੀਂ ਇਸ ਚੀਜ਼ ਦਾ ਧਰਨਾ ਦਿੱਤਾ ਹੈ ਤੇ ਇਹ ਚੀਜ਼ ਸਾਡੀ ਚੱਲ ਰਹੀ ਹੈ।
ਅੱਜ ਤੁਹਾਡੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕਿਹੜੀ ਕਿਹੜੀ ਜਥੇਬੰਦੀਆਂ ਸੀ, ਕਿਹੜੇ ਕਿਹੜੇ ਲੋਕ?
ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਮਹਾਵੀਰ ਦਲ ਦੇ ਸਾਰੇ ਯੂਨਿਟ ਸੀ, ਉਹਦੇ ਵਿੱਚ ਐਸਐਸਡੀ ਸਭਾ ਸੀ, ਵਕੀਲ ਸੀ, ਡਾਕਟਰ ਸੀ ਤੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਸੀ, ਰਾਜਨੀਤਿਕ ਆਗੂ ਸੀਗੇ ਅਲੱਗ-ਅਲੱਗ ਪਾਰਟੀਆਂ ਦੇ, ਜਿਹੜੇ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦੇ ਅੱਗੇ ਵਿੰਗ ਨੇ ਉਹਨਾਂ ਦੇ ਆਗੂ ਸੀ, ਅਗਰਵਾਲ ਸਭਾ ਸੀ ਤੇ ਸਾਰੀਆਂ ਜਥੇਬੰਦੀ। ਇਹ ਗੱਲ ਅੱਜ ਰਾਜਨੀਤੀ ਦੀ ਨਹੀਂ ਸੀ, ਅੱਜ ਸਾਰੇ ਧਰਮ ਦੇ ਨਾਂ ਤੇ ਤੇ ਦਾਤੀ ਦੇ ਚਰਨਾਂ ਸੇਵਾ ਨਿਭਾਉਂਦੇ ਹੋਏ ਇਕੱਠੇ ਹੋਏ ਸੀ।
ਅੱਜ ਫਿਰ ਧਰਨਾ, ਮੀਟਿੰਗ ਤੋਂ ਬਾਅਦ ਧਰਨਾ ਲਾਇਆ?
ਮੀਟਿੰਗ 'ਚ ਇਹੀ ਫੈਸਲਾ ਹੋਇਆ ਵੀ ਜਿਹੜਾ ਪ੍ਰਸ਼ਾਸਨ ਆ ਉਹ ਨਾਕਾਮ ਹੈ, ਉਹ ਡਿਲੇ ਕਰ ਰਿਹਾ ਹੈ, ਮੰਗਾਂ ਨੂੰ ਮੰਨ ਨਹੀਂ ਰਿਹਾ, ਦੋਸ਼ੀਆਂ ਨੂੰ ਫੜ ਨਹੀਂ ਰਿਹਾ, ਨਾਮਜ਼ਦ ਨਹੀਂ ਕਰ ਰਿਹਾ। ਤਾਂ ਫਿਰ ਸਾਰਿਆਂ ਨੇ ਇੱਕੋ ਹੀ ਫੈਸਲਾ ਕੀਤਾ ਵੀ ਆਪਾਂ ਧਰਨਾ ਦੇਣਾ ਹੀ ਪਊਗਾ। ਧਰਨਾ ਦਿੱਤਾ ਤੇ ਐਫਆਈਆਰ ਦੀ ਸਾਡੀ ਮੰਗ ਇਹ ਕਾਇਮ ਹੈ।
ਆਏ ਕੋਈ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦੇ ਅਧਿਕਾਰੀ ਸਾਰੇ ਇੱਥੇ ਆਏ ਆ, ਐਸਪੀ ਆਏ ਵੇ ਨੇ, ਡੀਐਸਪੀ ਆਏ ਵੇ ਨੇ, ਹੋਰ ਅਧਿਕਾਰੀ ਆਏ ਵੇ ਨੇ। ਉਹਨਾਂ ਨੇ ਸਾਡੇ ਨਾਲ ਗੱਲਬਾਤ ਚੱਲ ਰਹੀ ਹੈ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਪਰਚਾ ਦੇ ਦਿੰਦੇ ਹਾਂ।
ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਹੈ ਵੀ ਜਿਹੜੇ ਦੋਸ਼ੀ ਆ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਜਿਹੜੀਆਂ ਬਣਦੀਆਂ ਧਾਰਾਵਾਂ ਉਹਨਾਂ ਧਾਰਾਵਾਂ ਦੇ ਤਹਿਤ ਹੋਣਾ ਚਾਹੀਦਾ, ਜਿਹੜੇ ਬੰਦੇ ਅਣਪਛਾਤੇ ਉਹ ਨਾਮਜ਼ਦ ਹੋਣੇ ਚਾਹੀਦੇ 120 ਬੀ ਚ, ਜਿਹੜਾ ਐਮਐਲਏ ਆ ਉਹਨੂੰ ਵੀ 120 ਵਿੱਚ ਨਾਮਜ਼ਦ ਕਰੋ। ਉਹਦੇ ਨਾਲ ਸਾਡੇ ਸਾਰੀ ਜਥੇਬੰਦੀ ਮੰਦਰ ਮੱਥਾ ਟੇਕਣ ਜਾਊਗੀ, ਤੁਹਾਡੀ ਨਾਲ ਸਾਡੀ ਫੋਰਸ ਜਾਊਗੀ, ਪੱਕੀ ਫੋਰਸ ਉੱਥੇ ਲੱਗਣੀ ਚਾਹੀਦੀ ਹੈ। ਸਾਡੀ ਜਿਹੜੀ ਮਾਨ ਸਨਮਾਨ ਉਹ ਭਾਲਦੀ ਹੈ।
ਹਾਂਜੀ ਬਾਬੂ ਜੀ, ਕੀ ਕਹਿਣਾ?
ਬੜੀ ਸ਼ਰਮਨਾਕ ਜਿਹੜੀ ਘਟਨਾ ਹੋਈ ਹੈ 5 ਤਰੀਕ ਨੂੰ ਪਵਿੱਤਰ ਤੇ ਇਤਿਹਾਸਕ ਮੰਦਿਰ ਮਾਤਾ ਦੁਰਗਾ ਮੰਦਿਰ ਮਾਈਸਰਖਾਨਾ ਦੇ ਵਿੱਚ ਕੁਝ ਗੁੰਡਿਆਂ ਨੇ ਐਮਐਲਏ ਦੀ ਸ਼ਹਿ ਤੇ ਉਹਦੇ ਭਰਾ ਦੀ ਅਗਵਾਈ ਦੇ ਵਿੱਚ 200-250 ਬੰਦੇ ਨੇ ਇਕੱਠੇ ਹੋ ਕੇ ਉੱਥੇ ਮੰਦਿਰ ਦੇ ਪ੍ਰਧਾਨ ਤੇ ਸੈਕਟਰੀ ਨੂੰ ਬੰਧਕ ਬਣਾਇਆ ਤੇ ਮੰਦਿਰ ਦੇ ਬਾਕੀ ਪ੍ਰਬੰਧਕਾਂ ਨੂੰ ਉੱਥੋਂ ਬਾਹਰ ਭਜਾ ਡਰਾ ਕੇ ਉੱਥੇ ਪ੍ਰਸ਼ਾਦ ਘਰ ਦੇ ਵਿੱਚ ਜਾ ਕੇ ਜੁੱਤਿਆਂ ਦੇ ਸਮੇਤ ਉਥੇ ਬੇਅਦਬੀ ਕੀਤੀ, ਦਰਬਾਰ ਦੇ ਏਰੀਏ ਦੇ ਵਿੱਚ ਜਾ ਕੇ ਬੇਅਦਬੀ ਕੀਤੀ, ਭੱਦੀਆਂ ਗਾਲਾਂ ਕੱਢੀਆਂ, ਜਾਤੀ ਸੂਚਕ ਸ਼ਬਦਾਂ ਨਾਲ ਜਿਹੜੇ ਸਾਡੇ ਪ੍ਰਧਾਨ ਤੇ ਸੈਕਟਰੀ ਨੂੰ ਬਹੁਤ ਤਸ਼ੱਦਦ ਕੀਤਾ। ਉਹ ਜਿਹੜੀ ਕਹਾਣੀ ਹੈ, ਜਿਹੜਾ ਉਹ ਘਟਨਾ ਹੈ, ਉਹਨੂੰ ਅੱਜ 5 ਤਰੀਕ ਦੀ ਹੋਈ ਹੈ, 8 ਤਰੀਕ ਹੋ ਗਈ। ਬੜੀ ਸ਼ਰਮ ਦੀ ਗੱਲ ਹੈ ਇਹ ਸਰਕਾਰ ਵਾਸਤੇ, ਇਸ ਪ੍ਰਸ਼ਾਸਨ ਵਾਸਤੇ, ਅਜੇ ਤੱਕ ਉਹਦੇ ਕੋਈ ਕਾਰਵਾਈ ਨਹੀਂ ਹੋਈ। ਔਰ ਸਾਡੀ ਮੰਗ ਹੈ, ਜਿਹੜੇ ਦੋਸ਼ੀ ਹੈ ਉਹਨਾਂ ਦੇ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ, ਸਖਤ ਧਾਰਾਵਾਂ ਦਾ ਪ੍ਰਯੋਗ ਕੀਤਾ ਜਾਵੇ, ਉਹ ਬੰਦਿਆਂ ਨੂੰ ਅੰਦਰ ਕੀਤਾ ਜਾਵੇ, ਮੰਦਰ ਪ੍ਰਸ਼ਾਸਨ ਦੇ ਵਿੱਚ ਮੁੜ ਕੇ ਉਹ ਕਦੇ ਇੰਟਰਫੀਅਰ ਨਾ ਕਰ ਸਕਣ। ਇਸ ਲਈ ਪ੍ਰਸ਼ਾਸਨ ਆਪਦੀ ਜ਼ਿੰਮੇਵਾਰੀ ਨਿਭਾਵੇ, ਨਹੀਂ ਤਾਂ ਫਿਰ ਜਿਹੜਾ ਹੈਗਾ ਸਾਡਾ ਇਹ ਧਰਨਾ ਇਕੱਲੇ ਬਠਿੰਡੇ ਦਾ ਨਹੀਂ, ਸਾਰੇ ਪੰਜਾਬ ਦਾ ਹੋਏਗਾ ਔਰ ਇਸ ਸਰਕਾਰ ਨੂੰ ਮਜਬੂਰ ਕਰਨ ਦੇ ਵਿੱਚ ਅਸੀਂ ਸੜਕਾਂ ਦੇ ਉੱਤੇ।
ਕਾਰਵਾਈ ਕਿਉਂ ਨਹੀਂ ਕਰ ਰਿਹਾ ਪ੍ਰਸ਼ਾਸਨ? ਕਾਰਵਾਈ ਕੀ ਲੱਗਦਾ?
ਕਾਰਵਾਈ ਇਹ ਜਿਹੜੀ ਸਰਕਾਰ ਹੈ, ਇਹ ਸਿਰੇ ਦੀ ਨਿਕੰਮੀ ਸਰਕਾਰ ਹੈ।
ਪੋਲੀਟੀਕਲ
ਇਹਨਾਂ ਦੇ ਐਮਐਲਏ ਜਿਹੜੇ ਹੈਗੇ ਆ, ਉਹ ਆਪਦੇ ਪ੍ਰਸ਼ਾਸਨ ਤੋਂ ਬਾਹਰ ਹੋ ਕੇ, ਸਰਕਾਰ ਤੇ ਪ੍ਰਸ਼ਾਸਨ ਉਹ ਐਮਐਲਏ ਪ੍ਰੈਸ਼ਰ ਦੇ ਵਿੱਚ ਜਿਹੜੀ ਇਹ ਕਾਰਵਾਈ ਨਹੀਂ ਕਰ ਰਿਹਾ। ਪਰ ਇਹ ਗੱਲਾਂ ਭੁੱਲ ਜਾਓ ਔਰ ਕਿ ਸਾਨੂੰ ਕਿਤੇ ਡਰਾ ਕੇ ਧਮਕਾ ਕੇ ਪਿੱਛੇ ਕਰ ਲੈਣਗੇ। ਅਸੀਂ ਇੱਟ ਨਾਲ ਇੱਟ ਵਜਾਵਾਂਗੇ, ਚਾਹੇ ਸਾਨੂੰ ਕਿੱਥੇ ਮਰਜ਼ੀ ਲੜਾਈ ਲੜਨੀ ਪਵੇ, ਜਿੱਥੇ ਜੇਲ੍ਹਾਂ 'ਚ ਮਰਜ਼ੀ ਸਿੱਟਣ, ਪਰ ਸਾਡਾ ਅੰਦੋਲਨ ਬਦਸਤੂਰ ਜਾਰੀ ਰਹੇਗਾ ਜਿੰਨਾ ਸਾਨੂੰ ਇਨਸਾਫ ਮਿਲੇ।
ਸੁਣ ਲਓ, ਸੁਣ ਲਓ। ਆਵਾਜ਼ ਨਹੀਂ ਆ ਰਹੀ। ਹੈਲੋ। ਅੱਛਾ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ। ਜਿਹੜੀ ਕਮੇਟੀ ਨਾਲ ਸਾਡੀ ਮੀਟਿੰਗ ਹੋਈ ਹੈ, ਉਹਦੇ ਵਿੱਚ ਜਿਹੜੀ ਕਮੇਟੀ ਵੱਲੋਂ ਡਿਮਾਂਡ ਸੀਗੀ, ਉਹਦੇ ਵਿੱਚ ਜਿਹੜੀ FIR ਵਾਲੀ ਗੱਲ ਹੈਗੀ ਹੈ, ਅਸੀਂ ਇਹਨਾਂ ਦੀ ਸਟੇਟਮੈਂਟ ਥਾਣੇ ਕੋਟ ਫਤਿਹ ਰਿਕਾਰਡ ਕਰਾਂਗੇ, ਕਿਉਂਕਿ FIR register ਥਾਣੇ ਹੋਣੀ ਹੈ, ਕਿਉਂਕਿ ਉਹਨਾਂ ਜ਼ੀਰੋ FIR ਕਹਿ ਰਹੇ, ਡਿਸਟ੍ਰਿਕਟ ਦੇ ਜ਼ੀਰੋ FIR ਨਹੀਂ ਦਰਜ ਹੋ ਸਕਦੀ। ਅਸੀਂ ਥਾਣੇ ਕੋਟ ਫਤਿਹ ਦੇ ਵਿੱਚ ਹੁਣੇ ਹੀ ਨਾਲ ਹੀ ਸਾਡੀ ਪੁਲਿਸ ਪਾਰਟੀ ਜਾਊਗੀ, ਸਟੇਟਮੈਂਟ ਰਿਕਾਰਡ ਕਰਕੇ ਅਸੀਂ ਤੁਹਾਡੀ ਜਿਹੜੀ FIR ਕੱਟ ਕੇ ਤੁਹਾਨੂੰ ਵਿਦਇਨ ਅੱਧੇ ਘੰਟੇ ਦੇ ਵਿੱਚ ਜਿਹੜੀ ਤੁਹਾਨੂੰ FIR ਦੀ ਕਾਪੀ ਉੱਥੇ ਮਿਲ ਜਾਊਗੀ।